ਸਿਰ ਦਰਦ ਹੋਣਾ ਆਮ ਗੱਲ ਹੈ। ਸਿਰ ਦਰਦ ਦੀ ਸਮੱਸਿਆ ਕਦੇ ਤੇਜ਼ ਅਤੇ ਕਦੇ ਗੰਭੀਰ ਵੀ ਹੋ ਸਕਦੀ ਹੈ। ਇਹ ਸਿਰਫ ਦਰਦ ਦੀ ਸਮੱਸਿਆ ਨਹੀਂ, ਸਿਰ ਦੇ ਵਿੱਚ ਝਰਨਾਹਟ ਅਤੇ ਟਸ-ਟਸ ਆਮ ਗੱਲ ਹੈ। ਬਹੁਤ ਸਾਰੇ ਲੋਕ ਸਿਰ ਦਰਦ ਦੀ ਬਜਾਏ ਝਰਨਾਹਟ ਦੀ ਭਾਵਨਾ ਨੂੰ ਜ਼ਿਆਦਾ ਮਹਿਸੂਸ ਕਰਦੇ ਨੇ। ਪੈਰਾਥੀਸੀਆ ਦੀ ਸਮੱਸਿਆ ਉਦੋਂ ਹੁੰਦੀ ਹੈ ਜਦੋਂ ਇੱਕ ਨਿਊਰੋਨ ਸਿਸਟਮ ਪੂਰੀ ਤਰ੍ਹਾਂ ਖਰਾਬ ਹੋ ਜਾਂਦਾ ਹੈ। ਇਸ ਤੋਂ ਇਲਾਵਾ ਜਦੋਂ ਲੰਮੇ ਸਮੇਂ ਤੱਕ ਨਸਾਂ ਤੇ ਦਬਾਅ ਬਣਿਆ ਰਹਿੰਦਾ ਤਾਂ ਸਿਰ ਦੇ ਵਿੱਚ ਝਰਨਾਹਟ ਦੀ ਭਾਵਨਾ ਸ਼ੁਰੂ ਹੋ ਜਾਂਦੀ ਹੈ। ਅਜਿਹੇ ਦੇ ਵਿੱਚ ਸਵਾਲ ਉੱਠਦਾ ਹੈ ਕਿ ਸਿਰ ਦੇ ਵਿੱਚ ਝਰਨਾਹਟ ਦਾ ਸਭ ਤੋਂ ਵੱਡਾ ਕਾਰਨ ਕੀ ਹੁੰਦਾ ਹੈ? ਤਾਂ ਆਓ ਜਾਣਦੇ ਹਾਂ ਆਖਰ ਕੀ ਕਾਰਨ ਹੋ ਸਕਦੇ ਨੇ ਸਿਰ ਦਰਦ ਹੋਣ ਦੇ। ਸਾਈਨਸ ਅਤੇ ਸਾਹ ਦੀ ਨਾਲੀ ਦੇ ਵਿੱਚ ਇਨਫੈਕਸ਼ਨ ਦਾ ਹੋਣਾ। ਸਾਈਨਸ ਅਤੇ ਸਾਹ ਦੀ ਨਾਲੀ ਦੇ ਵਿੱਚ ਇਨਫੈਕਸ਼ਨ ਕਾਰਨ ਸਿਰ ਦੇ ਵਿੱਚ ਝਰਨਾਹਟ ਦੀ ਭਾਵਨਾ ਪੈਦਾ ਹੋ ਸਕਦੀ ਹੈ। ਦਰਅਸਲ ਇਹੀ ਕਾਰਨ ਹੈ ਕਿ ਸਾਈਨਸ ਦੀ ਸਮੱਸਿਆ ਹੁੰਦੀ ਹੈ, ਇਸ ਕਾਰਨ ਨਸਾਂ ਤੇ ਗੰਭੀਰ ਪ੍ਰਭਾਵ ਪੈਂਦਾ ਹੈ। ਤੇ ਦੂਸਰਾ, ਸਿਰ ਦੇ ਵਿੱਚ ਸੋਜ। ਸਾਈਨਸ ਪੈਰਾਥੀਸੀਆ ਦੀ ਬਿਮਾਰੀ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਸਿਰ ਦੇ ਵਿੱਚ ਸੋਜ ਅਤੇ ਜਲਣ ਹੁੰਦੀ ਹੈ। ਇਸ ਦੇ ਨਾਲ ਸਿਰ ਦੇ ਵਿੱਚ ਝਰਨਾਹਟ ਹੋ ਸਕਦੀ ਹੈ। ਤਣਾਅ ਦੀ ਗੱਲ ਕੀਤੀ ਜਾਵੇ, ਅੱਜ ਕੱਲ੍ਹ ਲੋਕ ਜਿਹੜੇ ਕਿ ਆਪਣੇ ਕੰਮਾਂ ਕਾਰਾਂ ਨੂੰ ਲੈ ਕੇ ਜਾਂ ਫਿਰ ਘਰੇਲੂ ਕੰਮਾਂ ਨੂੰ ਲੈ ਕੇ ਜਿਹੜਾ ਕਿ ਸਿਰ ਦੇ ਵਿੱਚ ਉਹਨਾਂ ਦੇ ਦਰਦ ਜਾਂ ਫਿਰ ਉਹਨਾਂ ਨੂੰ ਤਣਾਅ ਦੇ ਵਿੱਚ ਰਹਿੰਦੇ ਨੇ। ਜਦੋਂ ਕੋਈ ਵਿਅਕਤੀ ਸਟ੍ਰੈਸ ਜਾਂ ਤਣਾਅ ਦੇ ਵਿੱਚ ਹੁੰਦਾ ਤਾਂ ਉਸ ਨੂੰ ਸਿਰ ਦੇ ਵਿੱਚ ਝਰਨਾਹਟ ਮਹਿਸੂਸ ਹੋਣ ਲੱਗਦੀ ਹੈ। ਦਰਅਸਲ ਸਟ੍ਰੈਸ ਅਤੇ ਤਣਾਅ ਦੇ ਕਾਰਨ ਨੋਰੋਪਾਈਨਫ੍ਰਾਈਨ ਅਤੇ ਹੋਰ ਹਾਰਮੋਨਸ ਦੇ ਵਿੱਚ ਬਹੁਤ ਸਾਰੇ ਬਦਲਾਅ ਹੁੰਦੇ ਨੇ। ਇਹ ਹਾਰਮੋਨ ਸਰੀਰ ਦੇ ਕਈ ਹਿੱਸਿਆਂ ਦੇ ਵਿੱਚ ਖੂਨ ਸੰਚਾਰ ਨੂੰ ਬਹੁਤ ਪ੍ਰਭਾਵਿਤ ਕਰਦੇ ਨੇ, ਜਿਸ ਲਈ ਖੂਨ ਦੀ ਬਹੁਤ ਲੋੜ ਹੁੰਦੀ ਹੈ। ਅਜਿਹੀ ਸਥਿਤੀ ਦੇ ਵਿੱਚ ਨੋਰੋਪਾਈਨਫ੍ਰਾਈਨ ਸਿਰ ਦੇ ਵਿੱਚ ਖੂਨ ਭੇਜਦੇ, ਜਿਸ ਕਾਰਨ ਵਿਅਕਤੀ ਨੂੰ ਸਿਰ ਦੇ ਵਿੱਚ ਦਰਦ, ਝਰਨਾਹਟ ਦੀ ਭਾਵਨਾ ਮਹਿਸੂਸ ਹੋਣ ਲੱਗਦੀ ਹੈ। ਮਾਈਗ੍ਰੇਨ, ਅੱਜ ਕੱਲ੍ਹ ਦੇਖਿਆ ਜਾ ਰਿਹਾ ਕਿ ਮਾਈਗ੍ਰੇਨ ਵੀ ਬਹੁਤ ਜ਼ਿਆਦਾ ਹੋ ਰਿਹਾ ਹੈ। ਮਾਈਗ੍ਰੇਨ ਦੀ ਸਥਿਤੀ ਦੇ ਵਿੱਚ ਵੀ ਤੇਜ਼ ਸਿਰ ਦਰਦ ਦੀ ਸ਼ਿਕਾਇਤ ਹੁੰਦੀ ਹੈ। ਉਸ ਸਮੇਂ ਇਹ ਝਰਨਾਹਟ ਦੀ ਫੀਲਿੰਗ ਦਾ ਕਾਰਨ ਬਣਦਾ। ਮਾਈਗ੍ਰੇਨ ਦੀ ਸਮੱਸਿਆ ਹੋਣ ਤੇ ਨਸਾਂ ਤੇ ਬਹੁਤ ਦਬਾਅ ਪੈਂਦਾ, ਇਸ ਕਾਰਨ ਖੂਨ ਦਾ ਸੰਚਾਰ ਬਹੁਤ ਪ੍ਰਭਾਵਿਤ ਹੁੰਦਾ, ਇਸ ਕਾਰਨ ਅੱਖਾਂ ਤੇ ਦਬਾਅ ਪੈਂਦਾ, ਇਸ ਦੇ ਨਾਲ ਸਿਰ ਦੇ ਵਿੱਚ ਦਰਦ ਤੇ ਝਰਨਾਹਟ ਹੋ ਸਕਦੀ ਹੈ। ਡਾਇਬਟੀਜ਼। ਡਾਇਬਟੀਜ਼ ਉਦੋਂ ਹੁੰਦੀ ਹੈ ਜਦੋਂ ਸਰੀਰ ਦੇ ਵਿੱਚ ਇਨਸੂਲਿਨ ਪੈਦਾ ਹੋਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਸਰੀਰ ਦੇ ਵਿੱਚ ਇਨਸੂਲਿਨ ਸਹੀ ਢੰਗ ਨਾਲ ਪੈਦਾ ਨਹੀਂ ਹੁੰਦਾ ਤਾਂ ਮਨੁੱਖ ਡਾਇਬਟੀਜ਼ ਦਾ ਸ਼ਿਕਾਰ ਹੋ ਜਾਂਦਾ ਹੈ। ਡਾਇਬਟੀਜ਼ ਦੇ ਲੱਛਣ ਸਰੀਰ ਦੇ ਕਈ ਤਰ੍ਹਾਂ ਨਾਲ ਦਿਖਾਈ ਦਿੰਦੇ ਨੇ। ਇਸ ਦੇ ਸ਼ੁਰੂਆਤੀ ਲੱਛਣ ਪੈਰਾਂ, ਹੱਥਾਂ ਤੇ ਚਿਹਰੇ ਤੇ ਵੀ ਦੇਖੇ ਜਾ ਸਕਦੇ ਨੇ। ਖਬਰਾਂ ਦੇ ਵਿੱਚ ਦਿੱਤੀ ਗਈ ਕੁਝ ਜਾਣਕਾਰੀ ਮੀਡੀਆ ਰਿਪੋਰਟਾਂ ਦੇ ਆਧਾਰ ਤੇ ਹੈ। ਕਿਸੇ ਵੀ ਸੁਝਾਅ ਨੂੰ ਲਾਗੂ ਕਰਨ ਤੋਂ ਪਹਿਲਾਂ ਤੁਹਾਨੂੰ ਸੰਬੰਧਿਤ ਮਾਹਿਰ ਡਾਕਟਰ ਦੇ ਨਾਲ ਗੱਲਬਾਤ, ਸਲਾਹ ਜ਼ਰੂਰ ਲੈਣੀ ਚਾਹੀਦੀ ਹੈ। Haqeeqat TV Punjabi ਲਈ ਬਿਊਰੋ ਰਿਪੋਰਟ।